ਆਮ ਦਿਨਾਂ ਦੇ ਵਿੱਚ ਜਦੋਂ ਲਸਣ ਅਤੇ ਅਦਰਕ ਮਹਿੰਗਾ ਹੋ ਜਾਂਦਾ ਹੈ ਤੇ ਘਰ ਦੇ ਵਿੱਚ ਲਸਣ ਤੇ ਅਦਰਕ ਦੇ ਪੇਸਟ ਦੀ ਵਰਤੋਂ ਕੀਤੀ ਜਾਂਦੀ ਹੈ, ਜਾਂ ਔਰਤਾਂ ਦੀ ਜੇਕਰ ਗੱਲ ਕਰ ਲਈਏ, ਔਰਤਾਂ ਕੰਮਕਾਜੀ ਰੂਟੀਨ ਦੇ ਵਿੱਚ ਲਸਣ ਅਤੇ ਅਦਰਕ ਨੂੰ ਕੱਟਣ ਦੇ ਬਜਾਏ ਉਸ ਦੇ ਪੇਸਟ ਦਾ ਇਸਤੇਮਾਲ ਘਰ ਦੇ ਵਿੱਚ ਜ਼ਿਆਦਾ ਕਰਦੀਆਂ ਨੇ। ਪਰ ਹੁਣ ਜੋ ਤਸਵੀਰਾਂ ਤੁਸੀਂ ਵੇਖਣ ਜਾ ਰਹੇ ਹੋ, ਤਸਵੀਰਾਂ ਨੂੰ ਵੇਖਣ ਤੋਂ ਬਾਅਦ ਤੁਸੀਂ ਘਰ ਦੇ ਵਿੱਚ ਲਸਣ ਅਤੇ ਅਦਰਕ ਦੀ ਪੇਸਟ ਨੂੰ ਵਰਤਣ ਦੇ ਲਈ ਗੁਰੇਜ਼ ਕਰੋਗੇ। ਜੀ ਹਾਂ, ਤਸਵੀਰ ਜੋ ਕਿ ਸਾਹਮਣੇ ਆਈ ਹੈ, ਹੈਦਰਾਬਾਦ ਟਾਸਕ ਫੋਰਸ ਦੀ ਸਾਹਮਣੇ ਆਈ ਹੈ, ਜਿਨ੍ਹਾਂ ਦੇ ਵੱਲੋਂ ਮਿਲਾਵਟੀ ਅਦਰਕ ਅਤੇ ਲਸਣ ਦਾ ਪੇਸਟ ਬਣਾਉਣ ਦੇ ਆਰੋਪ ਦੇ ਵਿੱਚ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਕਦਰ ਸੜਿਆ ਗਲਿਆ ਹੋਇਆ ਲਸਣ ਅਤੇ ਅਦਰਕ ਹੈ, ਜਿਹੜਾ ਕਿ ਐਕਸਪਾਇਰੀ ਡੇਟ ਦੇ ਨਾਲ ਸਿਟਰਿਕ ਐਸਿਡ ਨੂੰ ਮਿਲਾ ਕੇ ਇਸ ਨੂੰ ਬਣਾਉਣ ਦੇ ਲਈ ਵਰਤਿਆ ਜਾ ਰਿਹਾ ਸੀ। ਲਸਣ ਦਾ ਪੇਸਟ ਬਣਾਇਆ ਜਾ ਰਿਹਾ ਸੀ, ਲਸਣ ਅਦਰਕ ਦੇ ਪੇਸਟ ਨੂੰ ਬਣਾਇਆ ਜਾ ਰਿਹਾ ਸੀ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ 15 ਕਿਲੋਗ੍ਰਾਮ ਲਸਣ ਦਾ ਪੇਸਟ ਵੀ ਬਰਾਮਦ ਕੀਤਾ ਹੈ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਗਲੇ ਸੜੇ ਲਸਣ ਦੇ ਨਾਲ ਤੇ ਗਲੇ ਸੜੇ ਅਦਰਕ ਦੇ ਨਾਲ ਇਸ ਦਾ ਪੇਸਟ ਬਣਾ ਕੇ ਲੋਕਾਂ ਦੀ ਰਸੋਈ ਤੱਕ ਪਹੁੰਚਾਇਆ ਜਾ ਰਿਹਾ ਸੀ ਤੇ ਲੋਕਾਂ ਦੀ ਸਿਹਤ ਦੇ ਨਾਲ ਕਿਸ ਕਦਰ ਖਿਲਵਾੜ ਕੀਤਾ ਜਾ ਰਿਹਾ ਸੀ।